ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਹਿ ਸਮਰੱਥੰ ਨਹਿ ਸੇਵਕੰ ਨਹਿ ਪ੍ਰੀਤ ਪਰਮ ਪੁਰਖੋਤਮੰ। ਤਵ ਪ੍ਰਸਾਦ ਸਿਮਰਤੇ ਨਾਮੰ। ਨਾਨਕ ਕਿਰਪਾਲ ਹਰ ਹਰ ਗੁਰੰ। ਵਾਹਿਗੁਰੂ ਸਾਹਿਬ ਜੀ। ਸੋਰਠਿਮਹਲਾ ਨਾਵਾ। ਮਨ ਰੇ ਕਉਨੁ ਕੁਮਤਿ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ। ਰਾਮ ਭਗਤ ਨਹਿ ਕੀਨੀ। ਮਨ ਰੇ ਕਉਨੁ ਕੁਮਤਿ ਤੈ ਲੀਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਰਹਿਮਤ ਕਰ ਰਹੇ ਹਨ। ਵਿਰਾਗ ਤਿਆਗ ਦੀ ਮੂਰਤ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਵਨ ਮੁਖ ਤੋਂ ਫਰਮਾਨ ਬਖਸ਼ਿਸ਼ ਕਰ ਰਹੇ ਹਨ। ਮਨ ਨੂੰ ਸੰਬੋਧਨ ਹੋ ਕਰਕੇ ਉੱਤਮ ਵਕਤੇ ਦੀ ਨਿਆਈਂ ਸਤਿਗੁਰੂ ਜੀ ਉਪਦੇਸ਼ ਦੇ ਰਹੇ ਹਨ। ਮਤ ਔਰ ਕੁਮਤ, ਖੋਟੀ ਮਤ ਤੇ ਚੰਗੀ ਮਤ ਦਾ ਵਰਣਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਰਕੇ ਦੱਸਦੇ ਐ। ਗੁਰਬਾਣੀ ਦੇ ਅੰਦਰ ਵੀ ਮਹਾਰਾਜ ਜੀ ਨੇ ਖੋਟੀ ਮਤ ਔਰ ਚੰਗੀ ਮਤ ਦਾ ਵਰਣਨ ਕੀਤਾ ਹੈ।
ਮਨ ਰੇ, ਉਪਦੇਸ਼ ਦੇ ਰਹੇ ਆ ਮਹਾਰਾਜ ਮਨ ਨੂੰ। ਅਸਲ ਵਿੱਚ ਗੁਰੂ ਪਿਆਰੀ ਸੰਗਤ ਜੀ, ਚੰਗੀ ਮੱਤ ਆਉਂਦੀ ਕਿਵੇਂ? ਸਤਿਗੁਰੂ ਮਹਾਰਾਜ ਜੀ ਕਹਿੰਦੇ, ਜਿੰਨਾ ਚਿਰ ਗਿਆਨ ਨਹੀਂ, ਓਨਾ ਚਿਰ ਚੰਗੀ ਮੱਤ ਨਹੀਂ। ਤੇ ਗਿਆਨ ਪੜ੍ਹਨਾ ਵੀ ਸਾਧ ਸੰਗਤ ਜੀ ਬੜਾ ਜ਼ਰੂਰੀ ਹੈ। ਗੁਰੂ ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਜਿਨ੍ਹਾਂ ਗੁਰਸਿੱਖਾਂ ਉੱਤੇ, ਉਹਨਾਂ ਨੂੰ ਗਿਆਨ ਵੀ ਮਹਾਰਾਜ ਬਖਸ਼ਿਸ਼ ਕਰ ਦਿੰਦੇ, ਅੰਦਰੋਂ ਵੀ ਗਿਆਨ ਪ੍ਰਗਟ ਹੋ ਜਾਂਦਾ ਏ ਤੇ ਇੱਕ ਗਿਆਨ ਬਾਹਰੋਂ ਵੀ ਪੜ੍ਹੀਦਾ ਏ। ਇਹ ਵੀ ਬੜਾ ਚੰਗਾ, ਕਿਉਂਕਿ ਗਿਆਨ ਚੰਗਾ ਪੜ੍ਹਿਆ ਹੋਇਆ ਗਿਆਨ ਉਹ ਰੱਬ ਦੇ ਲਾਗੇ ਲੈ ਜਾਂਦਾ, ਚੰਗਾ ਗਿਆਨ ਪੜ੍ਹਿਆ ਹੋਇਆ। ਕਿਉਂਕਿ ਪੜ੍ਹਨਾ ਵੀ ਸਿਆਣਿਆਂ ਨੇ ਤਿੰਨ ਤਰ੍ਹਾਂ ਦਾ ਦੱਸਿਆ। ਇੱਕ ਮਗਜ ਖਾਣ ਦੀ ਤਰ੍ਹਾਂ ਪੜ੍ਹਨਾ ਹੁੰਦਾ, ਮਗਜ ਜਿਵੇਂ ਖਾਈਦੇ ਆ। ਇੱਕ ਮਾਸ ਖਾਣ ਦੀ ਤਰ੍ਹਾਂ ਵੀ ਪੜ੍ਹਨਾ ਹੁੰਦਾ ਹੈ। ਇੱਕ ਹੱਡੀਆਂ ਚੱਬਣ ਦੀ ਨਿਆਈਂ ਵੀ ਪੜ੍ਹਨਾ ਹੁੰਦਾ ਹੈ। ਮਗਜ ਖਾਣ ਦੀ ਤਰ੍ਹਾਂ ਕੀ? ਕਿ ਜਿਹੜੀ ਕੋਈ ਪੁਸਤਕ, ਜਿਹੜਾ ਗਿਆਨ ਪੜ੍ਹ ਲਿਆ, ਉਹਦੇ ਸਿਧਾਂਤ ਨੂੰ ਸਮਝ ਲੈਣਾ ਤੇ ਫਿਰ ਉਸ ਅਨੁਸਾਰ ਚੱਲਣਾ, ਮਗਜ਼ ਖਾਣ ਦੀ ਨਿਆਈਂ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਗਿਆਨ ਕੋਈ ਵੀ ਮਾੜਾ ਨਹੀਂ, ਪਰ ਤੁਸੀਂ ਆਪਣਾ ਜੀਵਨ ਕਿਸ ਤਰ੍ਹਾਂ ਦਾ ਬਣਾਉਣਾ ਚਾਹੁੰਦੇ ਹੋ, ਕਿਸ ਅਕੋਰਡਿੰਗ ਚੱਲਣਾ ਚਾਹੁੰਦੇ ਹੋ, ਉਹ ਤੁਹਾਡੇ ਤੇ ਡਿਪੈਂਡ ਕਰਦਾ। ਤੇ ਦੂਜਾ ਹੁੰਦਾ ਮਾਸ ਖਾਣ ਦੀ ਤਰ੍ਹਾਂ ਵੀ ਪੜ੍ਹ ਕੇ ਇਕੱਲਾ ਆਪਣਾ ਪੇਟ ਹੀ ਭਰਨਾ, ਪਰਿਵਾਰ ਹੀ ਪਾਲਣਾ, ਗੁਜ਼ਾਰਾ ਹੀ ਕਰਨਾ। ਇਹ ਮਾਸ ਖਾਣ ਦੀ ਤਰ੍ਹਾਂ ਵੱਖਰੋ ਵੱਖਰੇ ਤਰੀਕਿਆਂ ਨਾਲ ਵਿਦਵਾਨਾਂ ਨੇ ਦੱਸਿਆ। ਤੇ ਹੱਡੀਆਂ ਚਾਬਣ ਦੀ ਨਿਆਈਂ ਪੜ੍ਹ ਕੇ ਦੂਜਿਆਂ ਤੇ ਤਰਕ ਕਰਨੀ, ਦੂਜਿਆਂ ਨੂੰ ਕਹਿਣਾ ਵੀ ਇਹ ਅਨਪੜ੍ਹ ਹੈ ਤੇ ਮੈਂ ਪੜ੍ਹਿਆ, ਮੇਰਾ ਕੀ ਮੁਕਾਬਲਾ ਕਰ ਸਕਦੇ ਹੋ, ਹੰਕਾਰ ਕਰਨਾ। ਇਹ ਜਿਵੇਂ ਕੁੱਤਾ ਸੁੱਕੀ ਹੱਡੀ ਮੂੰਹ ਵਿੱਚ ਲੈ ਕੇ ਚੱਬਦਾ ਹੈ ਨਾ, ਤੇ ਉਹਦੇ ਦੰਦਾਂ ਵਿੱਚੋਂ ਖੂਨ ਨਿਕਲਦਾ, ਪਰ ਉਹ ਸਮਝਦਾ ਕਿ ਸ਼ਾਇਦ ਮੈਨੂੰ ਇਹ ਹੱਡੀ ਦੇ ਵਿੱਚੋਂ ਰਸ ਆ ਰਿਹਾ ਆ, ਪਰ ਉਸ ਕੁੱਤੇ ਨੂੰ ਕੋਈ ਲਾਭ ਨਹੀਂ ਹੈ ਇਸ ਗੱਲ ਦਾ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਪੜ੍ਹਨਾ ਵੀ ਉਹ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਿਹੜਾ ਪਰਉਪਕਾਰ ਕਰਨਾ ਹੈ।
ਇਹਦੇ ਨਾਲ ਆਪਣਾ ਵੀ ਹਿਰਦਾ ਸ਼ੁੱਧ ਹੁੰਦਾ, ਚੰਗੀ ਮੱਤ ਆਉਂਦੀ ਹੈ। ਚੰਗੀ ਮੱਤ ਪੜ੍ਹ ਕੇ ਚੰਗੀ ਮੱਤ ਧਾਰਨ ਕਰਨੀ, ਇਹ ਨਹੀਂ ਬਈ ਨਹੀਂ ਤੇ ਫਿਰ ਮਹਾਰਾਜ ਕਹਿੰਦੇ, ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ। ਉਹ ਭਾਈ ਪੜ੍ਹਿਆ ਹੋਇਆ ਮੂਰਖ ਕਿਹਾ ਜਾਂਦਾ ਹੈ। ਪੜ੍ਹਨਾ ਗਿਆਨ ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਕਿਹਾ ਵੀ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਗਿਆਨ ਅੰਜਨ ਗੁਰ ਦੀਆ, ਗਿਆਨ ਰੂਪੀ ਸੁਰਮਾ ਜਿਹਦੇ ਨਾਲ ਚੰਗੀ ਮੱਤ ਆਵੇ। ਦੋਇ ਦੋਇ ਲੋਚਨ ਸਰਬਾਨਾ ਵਿਦਵਾਨਾ ਤ੍ਰਿ ਲੋਚਨਾ ਪੰਡਤਾਨਾ ਸਪਤਾਨਾ ਬ੍ਰਹਮ ਗਿਆਨੀ ਅਨੰਤ ਲੋਚਨਾ। ਵੱਖੋ ਵੱਖਰੇ ਵਿਦਵਾਨਾਂ ਨੇ ਆਪਣੇ ਕਥਨ ਕੀਤੇ। ਕਹਿੰਦੇ ਦੋਇ ਦੋਇ ਲੋਚਨ ਸਰਬਾਨਾ, ਦੋ ਦੋ ਅੱਖਾਂ ਤੇ ਸਾਰਿਆਂ ਦੀ ਹੈ, ਦੋ ਦੋ ਅੱਖਾਂ ਤੇ ਸਾਰਿਆਂ ਦੀਆਂ ਹਨ। ਵਿੱਦਿਆ ਕਹਿੰਦੇ ਮਨੁੱਖ ਦਾ ਤੀਜਾ ਨੇਤਰ ਹੈ। ਵਿਦਵਾਨਾਂ ਤ੍ਰਈ ਲੋਚਨਾ, ਵਿਦਵਾਨ ਬੰਦੇ ਦੇ ਤਿੰਨ ਨੇਤਰ ਹੁੰਦੇ ਆ। ਦੋ ਦੋ ਅੱਖਾਂ ਤੇ ਆਮ ਲੋਕਾਂ ਦੀਆਂ ਸਾਰਿਆਂ ਦੀ ਹੈਗੀਆਂ ਏ, ਦੋ ਦੋ ਨੇਤਰ ਤੇ ਸਭ ਦੇ ਹੀ ਹੈ। ਵਿਦਵਾਨ ਦਾ ਤੀਜਾ ਨੇਤਰ ਵੀ ਕਹਿੰਦੇ ਹੁੰਦਾ ਏ। ਉਹ ਕਿਹੜਾ? ਗਿਆਨ ਵਾਲਾ। ਸਾਰ ਅਸਾਰ ਜਿਹਦੇ ਦੇ ਨਾਲ ਜਾਣਿਆ ਜਾਂਦਾ, ਜਿਹਦੇ ਗਿਆਨ ਨਾਲ ਤੱਤ ਸਿਧਾਂਤ ਜਾਣਿਆ ਜਾਂਦਾ, ਝੂਠ ਜਾਣਿਆ ਜਾਂਦਾ, ਉਹ ਵਿਦਵਾਨਾਂ ਤ੍ਰਈ ਲੋਚਨਾ, ਦੋਇ ਦੋਇ ਲੋਚਨ ਸਰਬਾਨਾ ਵਿਦਵਾਨਾ ਤ੍ਰਈ ਲੋਚਨਾ ਪੰਡਤਾਨਾ ਸਪਤਾਨਾ ਬ੍ਰਹਮ ਗਿਆਨੀ ਅਨੰਤ ਲੋਚਨਾ। ਕਹਿੰਦੇ ਪੰਡਤਾਨਾ ਸਪਤਾਨਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਵਿੱਦਿਆ ਪੜ੍ਹਾਉਣ ਦਾ ਜ਼ਿਕਰ ਕੀਤਾ ਨਾ, ਸਤਿਗੁਰੂ ਮਹਾਰਾਜ ਦੇ ਪਿਤਾ ਗੋਪਾਲ ਪਾਂਧੇ ਦੇ ਕੋਲ ਮਠਿਆਈ ਲੈ ਕੇ ਗਏ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਪੜ੍ਹਨ ਲਈ ਛੱਡਤਾ, ਪਰ ਮਹਾਰਾਜ ਸੱਚੇ ਪਾਤਸ਼ਾਹ ਤਾਂ ਸਾਰੇ ਵਿੱਦਿਆ ਦੇ ਜਾਣਦੇ, ਪੰਡਤਾਨਾ ਸਪਤਾਨਾ। ਇੱਕ ਐਸੇ ਪੁਰਸ਼ ਵੀ ਹੋਇਆ ਕਰਦੇ ਪੰਡਤਾਨਾ ਸਪਤਾਨਾ, ਜਿਨ੍ਹਾਂ ਨੂੰ ਸਾਰੀ ਵਿੱਦਿਆ ਸੰਪੂਰਨ ਹੋ ਜਾਂਦੀ ਹੈ ਵਾਹਿਗੁਰੂ ਦੀ ਕਿਰਪਾ ਦੇ ਨਾਲ, ਸਾਰਾ ਗਿਆਨ ਸੰਪੂਰਨ ਹੋ ਜਾਂਦਾ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬ੍ਰਹਮ ਗਿਆਨੀ ਅਨੰਤ ਲੋਚਨਾ। ਬ੍ਰਹਮ ਗਿਆਨੀ ਨੂੰ ਮਹਾਰਾਜ ਨੇ ਬੜੀ ਵਡਿਆਈ ਦਿੱਤੀ ਹੈ। ਬ੍ਰਹਮ ਗਿਆਨੀ ਸਰਬ ਕਾ ਗਿਆਤਾ, ਸਾਰੀਆਂ ਵਿੱਦਿਆ ਦਾ ਗਿਆਤਾ, ਅਨੰਤ ਲੋਚਨਾ। ਬ੍ਰਹਮ ਗਿਆਨੀ ਦੇ ਅਨੰਤ ਹੀ ਨੇਤਰ ਹੁੰਦੇ ਆ ਵਿੱਦਿਆ ਵਾਲੇ। ਕਰੋ ਵਿਚਾਰ, ਕਿਉਂਕਿ ਉਹਨਾਂ ਚੰਗੀ ਮੱਤ ਲਈ ਹੁੰਦੀ ਹੈ, ਚੰਗੀ ਮੱਤ। ਤੋ ਮੈਂ ਬੇਨਤੀ ਤਾਂ ਕਰ ਰਿਹਾ ਵੀ ਗਿਆਨ, ਗਿਆਨ ਸਾਧ ਸੰਗਤ ਜੀ, ਚੰਗੀ ਮੱਤ ਲੈਣ ਵਾਸਤੇ ਪੜ੍ਹਨਾ ਬਹੁਤ ਅਤਿਅੰਤ ਜ਼ਰੂਰੀ ਹੈ। ਚੰਗੀ ਮੱਤ ਲੈਣ ਵਾਸਤੇ, ਨਹੀਂ ਤੇ ਫਿਰ ਮਹਾਰਾਜ ਕਹਿੰਦੇ ਜੇ ਚੰਗੀ ਮੱਤ ਨਹੀਂ ਲੈਣੀ, ਜੇ ਸ੍ਰੇਸ਼ਟ ਮੱਤ ਧਾਰਨ ਨਹੀਂ ਕਰਨੀ, ਫਿਰ ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਝਾਖ। ਫਿਰ ਭਾਵੇਂ ਤੂੰ ਪੜ੍ਹ ਪੁਸਤਕ ਸੰਧਿਆ ਬਾਦੰ, ਜੋ ਮਰਜ਼ੀ ਪੜ੍ਹੀ ਚੱਲ, ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੋਈ ਲਾਭ ਨਹੀਂ ਭਾਈ। ਇਸ ਕਰਕੇ ਗਿਆਨ ਲੈਣਾ, ਗੁਣ ਵਿਹੀਨ ਪੂਜਾ ਕਹਾ, ਵਿਦਿਆ ਬਿਨ ਮਾਨਾ, ਜੀਤ ਕਹਾਂ ਬਿਨ ਸੂਰਤਾ, ਮਨ ਥਿਤ ਬਿਨ ਧਿਆਨਾ, ਬਿਨ ਸੰਤੋਖ ਉਰ ਸੁਖ ਕਹਾਂ, ਤਪ ਬਿਨਾ ਨਾ ਰਾਜੂ। ਗਿਆਨ ਕਹਾਂ ਬਿਨ ਸਤਿਗੁਰੂ, ਸੋਭਾ ਬਿਨ ਲਾਜੂ। ਗੁਰੂ ਤੋਂ ਬਗੈਰ ਗਿਆਨ ਕਿੱਥੇ ਹੈ? ਚਹੀਐ ਪੜਬੋ ਅਲਪ ਕੈ ਘਨੋ, ਬੁੱਧ ਸੁਧ ਕੈ ਸੁਧਾਰੋ ਮਨੋ, ਗੁਣ ਅਵਗੁਣ ਕਰਬੋ ਅਨਕਰਬੋ, ਜਾਣੈ ਸਭ ਕੀ ਸੁਧ ਉਰ ਧਰਬੋ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਗਿਆਨ ਜਿਹੜਾ ਪੜ੍ਹਨ ਦੇ ਨਾਲ ਆਉਂਦਾ ਏ, ਤੇ ਗੁਰੂ ਦੀ ਕਿਰਪਾ ਦੇ ਨਾਲ ਜੇ ਪੜ੍ਹੀਏ, ਗੁਰਬਾਣੀ ਪੜ੍ਹੀਏ, ਸ੍ਰੇਸ਼ਟ ਮੱਤ ਲੈ ਕੇ ਪੜ੍ਹੀਏ, ਸ਼ੁੱਧ ਉਚਾਰਨ ਕਰਕੇ ਸ਼ੁੱਧ ਅਰਥ ਪੜ੍ਹੀਏ, ਸ਼ੁੱਧ ਉਚਾਰਨ ਸ਼ੁੱਧ ਅਰਥੰ, ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸ੍ਰੇਸ਼ਟ ਮੱਤ ਆਉਂਦੀ। ਰਹੋ ਵਿਚਾਰ। ਪਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮੇਰਿਆ ਮਨਾ, ਹੇ ਕਲਯੁਗੀ ਜੀਵ, ਤੂੰ ਕੀ ਖੋਟੀ ਮੱਤ ਧਾਰਨ ਕੀਤੀ ਐ? ਗੁਰੂ ਗਰੀਬ ਨਵਾਜ ਜੀ ਕਿਰਪਾ ਕਰਦੇ, ਮਨ ਰੇ ਕੌਨ ਕੁਮਤ ਤੈ ਲੀਨੀ। ਤੂੰ ਕਿਹੜੀ ਮੱਤ ਲਈ ਐ? ਤੂੰ ਕਿਹੜੀ ਮੱਤ ਦੁਨੀਆ ਦੇ ਵਿੱਚੋਂ ਲੈ ਰਿਹਾ, ਕਿਹੜੀ ਵਿੱਦਿਆ ਪੜ੍ਹ ਰਿਹਾ? ਕਿਤੇ ਖਿਆਲ ਕਰ, ਕਿਤੇ ਇਸ ਗੱਲ ਦੀ ਵਿਚਾਰ ਕਰ। ਆਪਾਂ ਕਿਹੜੀ ਵਿੱਦਿਆ ਪੜ੍ਹਦੇ ਸੰਸਾਰੀ ਜੀਵ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਾਡੇ ਕੋਲ ਵਿੱਦਿਆ ਆ ਪਰ ਨਾ ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਪਰਾਈਆਂ ਇਸਤਰੀਆਂ ਦੇ ਨਾਲ ਵਿਸ਼ੇ ਭੋਗਣੇ, ਨਿੰਦਿਆ ਕਰਨੀ, ਨਿੰਦਿਆ ਸੁਣਨੀ, ਰਸ, ਇਹ ਰਸ ਹੈ ਮਹਾਰਾਜ ਕਹਿੰਦੇ ਇਹਦੇ ਵਿੱਚ ਰਚਿਓ ਲੱਗਿਆ ਹੋਇਆ। ਰਾਮ ਭਗਤ ਨਹਿ ਕੀਨੀ, ਜਿਹੜਾ ਗਿਆਨ ਭਗਤੀ ਕਰਨ ਵਾਲਾ ਸੀ, ਉਹ ਨਾ ਤੇ ਗਿਆਨ ਲਿਆ, ਨਾ ਚੰਗੀ ਮੱਤ ਲਈ। ਜੇ ਬਾਬਾ ਬਿਧੀ ਚੰਦ ਬਾਬੇ ਅਦਲੀ ਕੋਲ ਬੈਠੇ ਐ ਤੇ ਬਾਬੇ ਅਦਲੀ ਨੇ ਚੰਗੀ ਮੱਤ ਦੇ ਦਿੱਤੀ, ਬਿਧੀ ਚੰਦਾ, ਕਿੱਥੇ ਚੋਰੀਆਂ ਕਰਦਾ ਫਿਰਦਾ, ਮਾੜੀ ਮੱਤ ਲਈ ਐ, ਚੰਗੀ ਮੱਤ ਲੈ, ਗੁਰੂ ਵਾਲਾ ਬਣ, ਗੁਰੂ ਦੀ ਮੱਤ ਲੈ, ਗੁਰੂ ਕੀ ਸਿੱਖਿਆ ਧਾਰਨ ਕਰ। ਤੇ ਬਾਬਾ ਬਿਧੀ ਚੰਦ ਜੀ ਨੂੰ ਚੰਗੀ ਸੰਗਤ ਮਿਲੀ, ਚੰਗੀ ਮੱਤ ਮਿਲੀ।
ਚੰਗੀ ਮੱਤ ਮਿਲਣ ਕਰਕੇ, ਸਿੱਖਿਆ ਮਿਲਣ ਕਰਕੇ, ਮੱਤ ਨਾਮ ਸਿੱਖਿਆ ਦਾ ਵੀ ਹੁੰਦਾ, ਚੰਗੀ ਸਿੱਖਿਆ ਮਿਲਣ ਕਰਕੇ ਤੇ ਵਾਹਿਗੁਰੂ ਦੀ ਬੰਦਗੀ ਦਾ ਗਿਆਨ ਹੋ ਗਿਆ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਲਯੁਗੀ ਜੀਵੋ, ਤੁਸੀਂ ਨਾ ਤੇ ਚੰਗੀ ਮੱਤ ਲਈ, ਸਿੱਖਿਆ ਲਈ ਹੈ ਤੇ ਨਾ ਹੀ ਵਾਹਿਗੁਰੂ ਦੀ ਭਗਤੀ ਕੀਤੀ ਹੈ। ਆ ਮਾੜੀ ਮੱਤ ਲੈ ਕੇ, ਮਾੜਾ ਗਿਆਨ ਲੈ ਕੇ ਕਈ ਇਹੋ ਜਿਹੇ ਲਿਟਰੇਚਰ ਪੜ੍ਹਦੇ ਐ ਜਿਹਦੇ ਵਿੱਚ ਸਾਧ ਸੰਗਤ ਜੀ ਦੁਨੀਆ ਦੇ ਨਾਲ ਮੋਹ ਪਾਉਣ ਦਾ ਗਿਆਨ ਹੈ। ਗਿਆਨ, ਲਿਟਰੇਚਰ, ਵਿੱਦਿਆ ਉਹ ਪੜ੍ਹਨੀ ਚਾਹੀਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਾਂਧੇ ਗੋਪਾਲ, ਵਿੱਦਿਆ ਉਹ ਪੜ੍ਹਾ ਜਿਹੜੀ ਇੱਥੇ ਵੀ ਕੰਮ ਆਵੇ, ਜਿਹੜੀ ਉੱਥੇ ਵੀ ਕੰਮ ਆਵੇ, ਉਹ ਗਿਆਨ ਪੜ੍ਹਾ। ਕਹਿੰਦਾ ਜੀ ਉਹ ਤਾਂ ਨਹੀਂ ਮੇਰੇ ਕੋਲ। ਮਹਾਰਾਜ ਕਹਿੰਦੇ, ਫਿਰ ਅਸੀਂ ਪੜ੍ਹਾ ਦਿੰਨੇ ਤੈਨੂੰ, ਅਸੀਂ ਦੱਸ ਦਿੰਨੇ ਪਾਂਧੇ ਗੋਪਾਲ, ਉਹ ਗਿਆਨ ਤੈਨੂੰ ਅਸੀਂ ਦੇ ਦਿੰਨੇ। ਤੋ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਕਿਰਪਾ ਕਰਦੇ, ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਕਈ ਧਨ ਜੋੜਨ ਵਾਲਾ ਗਿਆਨ ਪੜ੍ਹਦੇ ਆ ਕਿ ਕਿੱਦਾਂ ਧਨ ਇੱਕ ਤੋਂ ਡਬਲ ਕਰਨਾ ਹੈ, ਡਬਲ ਤੋਂ ਤੇਹਰਾ ਕਰਨਾ ਹੈ, ਉਹ ਗਿਆਨ ਪੜ੍ਹਦੇ ਆ। ਮਹਾਰਾਜ ਕਹਿੰਦੇ ਉਹ ਗਿਆਨ, ਉਹ ਸਿੱਖਿਆ ਲੈਣ ਵਾਸਤੇ ਭੱਜਦਾ ਫਿਰਦਾ ਹੈ। ਮੁਕਤੀ ਦਾ ਰਾਹ ਤੇ ਜਾਣਿਆ ਨਹੀਂ, ਜਿਹੜੀ ਸਿੱਖਿਆ ਦੇ ਨਾਲ ਮੁਕਤੀ ਮਿਲਣੀ ਸੀ, ਉਹਨਾਂ ਜਨਾਂ ਕੋਲ ਤੇ ਬੈਠਿਆ ਹੀ ਨਹੀਂ ਜਿਨ੍ਹਾਂ ਨੇ ਸਿੱਖਿਆ ਦੇਣੀ ਸੀ ਵੀ ਐ ਭਾਈ ਮੁਕਤੀ ਮਿਲੇਗੀ। ਉਹ ਗੁਰੂ ਕੀ ਸੰਗਤ ਦੇ ਵਿੱਚ ਤੇ ਜੁੜਿਆ ਹੀ ਨਹੀਂ ਕਦੇ ਆ ਕੇ, ਜਿੱਥੋਂ ਸਿੱਖਿਆ ਮਿਲਣੀ ਸੀ, ਜਿੱਥੋਂ ਪਤਾ ਲੱਗਣਾ ਸੀ ਮਨੁੱਖਾ ਜਨਮ ਦਾ ਲਾਭ ਨੁਕਸਾਨ, ਜਿੱਥੇ ਗਿਆਨ ਧਿਆਨ ਦਾ ਪਤਾ ਲੱਗਣਾ ਸੀ, ਉਹ ਜਾਣੀ ਨਹੀਂ, ਉਹ ਰਾਹ ਵੇਖਿਆ ਹੀ ਨਹੀਂ। ਕਹਿੰਦੇ ਕਈਆਂ ਨੂੰ ਪੁੱਛੀਏ ਵੀ ਸੰਗਤ ਕੀਤੀ ਕਦੇ? ਕਹਿੰਦੇ ਨਹੀਂ ਜੀ, ਸੰਗਤ ਦਾ ਤੇ ਕਦੇ ਰਾਹ ਵੀ ਨਹੀਂ ਵੇਖਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੰਗਤ, ਸਾਧ ਸੰਗਤ ਜੀ, ਐਡੀ ਵੱਡੀ ਹੈ ਕਿ ਉੱਥੋਂ ਵੇਖੋ ਹੁਣ ਇੱਕ ਆਮ ਬੰਦਾ ਆ, ਉਹ ਇੰਨਾ ਗਿਆਨ ਨਹੀਂ ਪੜ੍ਹ ਸਕਦਾ, ਗ੍ਰੰਥਾਂ ਦੇ ਨਾਮ ਨੂੰ ਨਹੀਂ ਉਹ ਸੁਣ ਸਕਦਾ, ਕਿਉਂਕਿ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਲੱਗੇ ਆ, ਸਾਰੇ ਉਲਝੇ ਆ। ਪਰ ਜਦੋਂ ਸੰਗਤ ਵਿੱਚ ਬੈਠੀਦਾ, ਜਾ ਕਰਕੇ ਵਿਦਵਾਨ ਬਾਤਾਂ ਪਾਉਂਦੇ ਆ, ਕਦੇ ਕਿਸੇ ਗ੍ਰੰਥ ਦੇ ਵਿੱਚੋਂ ਦੋਹਰੇ ਸੁਣਾਉਂਦੇ, ਕਦੇ ਕਿਸੇ ਗ੍ਰੰਥ ਦੇ ਵਿੱਚੋਂ ਗੱਲਾਂ, ਉਹ ਫਿਰ ਸਾਧ ਸੰਗਤ ਜੀ ਵੇਖੋ ਕਿੱਡੀ ਸੰਗਤ ਦੀ ਮਹਾਨਤਾ ਆ। ਜਿਹੜੇ ਵੇਦਾਂ ਦੇ ਨਾਮ ਵੀ ਨਹੀਂ ਪਤਾ, ਗਿਆਨ ਵੀ ਨਹੀਂ ਹੈਗਾ, ਉਹ ਸੰਗਤ ਵਿੱਚ ਜਾਈਏ ਤੇ ਉੱਥੋਂ ਸੁਣ ਲਈਦਾ ਆ, ਉੱਥੋਂ ਗਿਆਨ ਹੋ ਜਾਂਦਾ ਉਸ ਚੀਜ਼ ਦਾ। ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਚੰਗੀ ਸਿੱਖਿਆ ਆ ਭਾਈ। ਪੁਰਾਣੇ ਸਮਿਆਂ ਦੇ ਵਿੱਚ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਸਿੱਖਿਆ ਦਿੰਦੇ ਆ, ਦੱਸਿਆ ਕਰਦੇ ਕਿ ਜੇ 100 ਬੰਦਾ ਮਰਦਾ ਹੋਵੇ ਤੇ ਇੱਕ ਵਿਦਵਾਨ ਬਚਦਾ ਹੋਵੇ, ਤੇ ਇੱਕ ਵਿਦਵਾਨ ਮਰਦਾ ਹੋਵੇ ਤੇ 100 ਬੰਦਾ ਬਚਦਾ ਹੋਵੇ, ਕੀ ਕਰਨਾ ਚਾਹੀਦਾ ਉੱਥੇ? ਉੱਥੇ ਬੁੱਧੀਜੀਵਾਂ ਨੇ ਦੱਸਿਆ ਕਿ ਇੱਕ ਵਿਦਵਾਨ ਬਚਾ ਲੈਣਾ ਚਾਹੀਦਾ। ਕਹਿੰਦੇ ਕਿਉਂ? ਕਹਿੰਦੇ ਉਸ ਵਿਦਵਾਨ ਦੇ ਕੋਲ ਇੱਕ ਤੇ ਤੁਹਾਡੇ ਧਰਮ ਦਾ ਇਤਿਹਾਸ ਹੋਵੇਗਾ, ਉਹ ਚੰਗੀ ਸਿੱਖਿਆ ਦੇਵੇਗਾ। 100 ਬੰਦਾ ਜੇ ਮਰ ਵੀ ਗਿਆ ਤੇ ਜਿਹੜੇ ਬਾਕੀ ਬਚੇ ਉਹਨਾਂ ਨੂੰ ਧਰਮ ਦੇ ਨਾਲ ਜੋੜ ਕੇ ਬਚਾ ਲਵੇਗਾ, ਉਹਨਾਂ ਨੂੰ ਮਰਨੋਂ ਬਚਾ ਲਵੇਗਾ। ਇਹ ਐਡਾ ਵੱਡਾ ਸਾਧ ਸੰਗਤ ਜੀ ਗਿਆਨ ਦਾ ਲਾਭ ਹੈ। ਮੁਕਤੀ ਦਾ ਰਾਹ ਵੀ ਜਿਹੜਾ ਗਿਆਨ ਦੇ ਨਾਲ ਹੀ ਜਾਣਿਆ ਜਾਂਦਾ। ਉਹ ਕੱਲਾ ਕਿਤਾਬੀ ਗਿਆਨ ਨਹੀਂ, ਅੰਤਰੀਵੀ ਗਿਆਨ ਵੀ ਹੁੰਦਾ, ਧਰਮ ਦਾ ਗਿਆਨ ਵੀ ਹੁੰਦਾ, ਕਈ ਪ੍ਰਕਾਰ ਦਾ ਗਿਆਨ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰੇ ਗਿਆਨਨ ਮੈਂ ਗਿਆਨ ਗੁਰ, ਧਿਆਨਨ ਮੈਂ ਧਿਆਨ ਗੁਰ। ਭਾਈ ਗੁਰਦਾਸ ਸਾਹਿਬ ਜੀ ਨੇ ਲਿਖਿਆ ਕਿ ਗਿਆਨਾਂ ਦੇ ਵਿੱਚੋਂ ਜਿਹੜਾ ਚੰਗਾ ਗਿਆਨ, ਉਹ ਗੁਰੂ ਦਾ ਗਿਆਨ ਹੋ ਜਾਣਾ, ਗੁਰੂ ਦੇ ਗਿਆਨ ਦੀ ਸੋਝੀ ਪੈ ਜਾਣੀ। ਕਿਉਂਕਿ ਜਦੋਂ ਗੁਰੂ ਦਾ ਗਿਆਨ ਹੋ ਗਿਆ, ਗੁਰੂ ਦੇ ਦਿੱਤੇ ਹੋਏ ਗਿਆਨ ਦੀ ਸੋਝੀ ਪੈ ਗਈ, ਫਿਰ ਜੀਵਨ ਸਫਲ ਆ, ਫਿਰ ਮੁਕਤੀ ਦਾ ਪੰਥ ਫਿਰ ਜਾਣਿਆ ਜਾਂਦਾ ਰਾਹ। ਮਹਾਰਾਜ ਕਿਰਪਾ ਕਰਦੇ, ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਅੰਤ ਦੇ ਵੇਲੇ ਕਿਸੇ ਨੇ ਸਾਥ ਨਹੀਂ ਦੇਣਾ, ਐਵੇਂ ਵਿਅਰਥ ਹੀ ਤੂੰ ਆਪਣਾ ਆਪ ਜਿਹੜਾ ਬਣਾਇਆ ਹੋਇਆ ਹੈ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਨਾ ਤੂੰ ਹਰੀ ਦਾ ਭਜਨ ਕੀਤਾ ਏ, ਨਾ ਗੁਰੂ ਦੀ ਸੇਵਾ ਕੀਤੀ ਏ ਜਨ ਬਣ ਕੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿੰਨਾ ਚਿਰ ਇਹ ਕਰਮ ਨਹੀਂ ਕੀਤੇ, ਓਨਾ ਚਿਰ ਗਿਆਨ ਨਹੀਂ ਪੈਦਾ ਹੋਵੇ। ਗਿਆਨ ਸਤਿਗੁਰੂ ਮਹਾਰਾਜ ਜੀ ਕਹਿੰਦੇ ਐ, ਕਰਮਾਂ ਤੋਂ ਬਗੈਰ ਗਿਆਨ ਵੀ ਨਹੀਂ ਉਪਜਦਾ। ਗੁਰੂ ਪਿਆਰੀ ਸੰਗਤ ਜੀ, ਜਿੰਨਾ ਚਿਰ ਗੁਰੂ ਦੀ ਸੇਵਾ ਨਹੀਂ, ਨਾ ਗੁਰਜਨ ਸੇਵਿਓ, ਨਾ ਹਰ ਭਜਿਓ, ਸੇਵਾ ਤੇ ਸਿਮਰਨ, ਨਹਿ ਉਪਜਿਓ ਕਛ ਗਿਆਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਓਨਾ ਚਿਰ ਭਾਈ ਗਿਆਨ, ਅਸਲੀ ਗਿਆਨ ਜਿਹੜਾ ਏ, ਉਹ ਪੈਦਾ ਨਹੀਂ ਹੁੰਦਾ। ਅੱਗੇ ਗੁਰੂ ਗਰੀਬ ਨਵਾਜ ਜੀ ਕਿਰਪਾ ਕਰਦੇ, ਘਟ ਹੀ ਮਾਹੇ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਜੰਗਲਾਂ ਦੇ ਵਿੱਚ ਰੱਬ ਨੂੰ ਨਾ ਲੱਭ, ਸੰਸਾਰ ਰੂਪੀ ਉਜਾੜ ਵਿੱਚ ਰੱਬ ਨੂੰ ਨਾ ਲੱਭ, ਪਹਿਲਾਂ ਆਪਣੇ ਅੰਦਰ ਝਾਤੀ ਮਾਰ, ਅੰਦਰੋਂ ਵਾਹਿਗੁਰੂ ਨੂੰ ਜਪ, ਜੀਭਾ ਦੇ ਨਾਲ ਸਿਮਰਨ ਪ੍ਰਾਰੰਭ ਕਰ, ਫਿਰ ਪਰਮੇਸ਼ਰ ਦੀ ਪ੍ਰਾਪਤੀ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਬੜੇ ਜਨਮ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਬੰਦਿਆ ਤੈਨੂੰ ਭਟਕਦਿਆਂ ਹੋ ਗਏ, ਭਰਮ ਦੇ ਵਿੱਚ ਪਿਆ ਹੋਇਆ ਹੋ ਗਿਆ ਐ, ਪਰ ਅਸਥਿਰ ਮਤ ਨਹੀਂ ਪਾਈ। ਜਿਹੜੀ ਸਥਿਰ ਰਹਿਣ ਵਾਲੀ ਮੱਤ ਹੈ, ਜਿਹੜੀ ਗੁਰੂ ਨੂੰ ਪ੍ਰਾਪਤ ਕਰਨ ਵਾਲੀ ਸਿੱਖਿਆ ਚੰਗੀ ਮੱਤ ਹੈ, ਉਹ ਤੂੰ ਹਲੇ ਪ੍ਰਾਪਤ ਨਹੀਂ ਕੀਤੀ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਮਹਾਰਾਜ ਜੀ ਕਹਿੰਦੇ, ਭਾਈ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਤੈਨੂੰ ਬਾਤ ਬਤਾਈ, ਗੁਰੂ ਤੇਗ ਬਹਾਦਰ ਮਹਾਰਾਜ ਨੇ ਬਾਤ ਤੈਨੂੰ ਇਹ ਗੱਲ ਦੱਸੀ ਹੈ, ਬਚਨ ਦੱਸਿਆ ਏ ਕਿ ਜੇ ਤੂੰ ਮਨੁੱਖਾ ਦੇਹੀ ਪਦਵੀ ਪਾਈ ਹੈ, ਤਾਂ ਇਹਦੇ ਵਿੱਚ ਹਰੀ ਦਾ ਭਜਨ ਕਰ, ਵਾਹਿਗੁਰੂ ਨੂੰ ਚੇਤੇ ਕਰ। ਇਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਚੰਗੀ ਸਿੱਖਿਆ ਲੈਣ ਬਾਰੇ, ਚੰਗੀ ਮੱਤ ਧਾਰਨ ਕਰਨ ਬਾਰੇ ਸਾਧ ਸੰਗਤ ਜੀ ਉਪਦੇਸ਼ ਬਖਸ਼ਿਸ਼ ਕੀਤਾ ਹੈ। ਅੱਜ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋਤੀ ਜੋਤ ਪੁਰਬ ਹੈ। ਮਹਾਰਾਜ ਜੀ ਨੇ ਜੋ ਬਾਬਾ ਗੁਰਦਿੱਤਾ ਸਾਹਿਬ ਜੀ ਦੇ ਕੋਲੋਂ ਕੀਰਤਪੁਰ ਸਾਹਿਬ ਨਗਰ ਵਸਾਇਆ ਸੀ, ਇੱਥੇ ਆਣ ਕਰਕੇ ਮਹਾਰਾਜ ਜੀ ਨੇ ਆਪਣਾ ਜਾਮਾ, ਜਿਹੜਾ ਸਰੀਰੀ ਚੋਲਾ, ਉਹ ਬਦਲਣਾ ਕੀਤਾ। ਭਾਵ ਆਪਣੀ ਜੋਤ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਵਿੱਚ ਰੱਖ ਕਰਕੇ ਆਪ ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਿੱਥੇ ਸਾਧ ਸੰਗਤ ਜੀ ਕੀਰਤਪੁਰ ਅਸਥਾਨ, ਉੱਥੇ ਸਰੀਰ ਮਹਾਰਾਜ ਜੀ ਨੇ ਤਿਆਗਿਆ। ਪਾਤਾਲਪੁਰੀ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਸਰੀਰ ਦਾ ਸੰਸਕਾਰ ਹੋਇਆ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੀਰ ਦਾ ਸੰਸਕਾਰ ਹੋਇਆ, ਇਤਿਹਾਸ ਦੇ ਵਿੱਚ ਲਿਖਿਆ, ਬੜੇ ਗੁਰਸਿੱਖਾਂ ਨੇ ਮਹਾਰਾਜ ਜੀ ਦੇ ਪ੍ਰੇਮ ਦੇ ਵਿੱਚ ਆ ਕਰਕੇ ਚਿਖਾ ਵਿੱਚ ਛਾਲਾਂ ਮਾਰੀਆਂ। ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਰੋਕ ਲਾਈ ਕਿ ਨਹੀਂ ਭਾਈ, ਐਸਾ ਕਰਮ ਨਹੀਂ ਕਰਨਾ, ਗੁਰੂ ਹਰ ਵੇਲੇ ਹਾਜ਼ਰ ਨਾਜ਼ਰ ਹੈ। ਤਾਂ ਮਹਾਰਾਜ ਜੀ ਦੇ ਐਸੇ ਯੋਧੇ ਵੀਰ ਸੂਰਮੇ ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਅੱਜ ਜੋਤੀ ਜੋਤ ਪੁਰਬ ਵੀ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸੋ ਦੋ ਪੰਕਤੀਆਂ ਪੜ੍ਹ ਕੇ ਸਾਧ ਸੰਗਤ ਜੀ ਸਮਾਪਤੀ ਹੈ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।